ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਮੈਂ ਨਾ ਇੱਕ ਵੀਡੀਓ ਅਪਲੋਡ ਕੀਤੀ ਸੀ ਕਿ ਸ਼ਾਰਟ ਵੀਡੀਓ ਕੀਤੀ ਸੀ ਵੀ ਅੱਜ ਕੱਲ੍ਹ ਕਿਸੇ ਨੂੰ ਜੇ dushman ਬਣਾਉਣਾ ਹੋਵੇ ਤਾਂ ਪੈਸਾ ਦੇ ਦਿਓ ਜਾਂ ਉਹਦਾ ਕੋਈ ਭਲਾ ਕਰ ਦਿਓ ਤੇ ਆਪਣਾ dushman automatically ਬਣ ਜਾਂਦਾ ਹੈ। ਤੇ ਮੇਰੀ ਭੈਣ ਨੇ ਕਮੈਂਟ ਕੀਤਾ ਸੀ ਕਿ, ਵੈਸੇ ਮੈਂ ਉਹਨਾਂ ਦਾ ਕਮੈਂਟ ਉੱਪਰ ਲਾਉਂਦੀ ਨਹੀਂ, ਬਟ ਉਹਨਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ ਵੀ ਤੁਸੀਂ ਇਹ ਵੀਡੀਓ ਦੀਦੀ ਕਿਉਂ ਪਾਈ? ਤੇ ਦੀਦੀ ਮੈਂ ਹੁਣ ਉਹਨਾਂ ਨੂੰ ਰਿਪਲਾਈ ਦੇ ਰਹੀ ਹਾਂ ਕਿ ਦੀਦੀ ਜਦੋਂ ਵੀ ਆਪਾਂ ਕਿਸੇ ਦਾ ਭਲਾ ਕਰ ਦਿੰਦੇ ਆ ਨਾ, ਤੇ ਉਦੋਂ ਆਪਣੇ ਉਹ dushman ਬਣ ਜਾਂਦੇ ਨੇ। ਜਦੋਂ ਕਿਸੇ ਨੂੰ dushman ਬਣਾਉਣਾ ਨਾ, ਉਹਨੂੰ ਪੈਸਾ ਦੇ ਦਿਓ। ਜਦੋਂ ਆਪਾਂ ਮੰਗਾਂਗੇ ਤੇ ਉਦੋਂ ਆਪਣੇ dushman ਤਿਆਰ ਹੁੰਦੇ ਆ। ਕਦੇ ਵੀ ਕਿਸੇ ਦਾ ਭਲਾ ਕਰਕੇ ਦੇਖ ਲਓ, ਉਹ ਆਪਣਾ dushman ਹੀ ਬਣਦਾ ਹੁੰਦਾ। ਇਸ ਲਈ ਮੈਂ ਤਾਂ ਵੀਡੀਓ ਸ਼ਾਰਟ ਕੀਤੀ ਸੀ। ਕਈ ਮੇਰੇ ਨਾਲ ਇਹ ਹੋ ਗਿਆ ਤੇ ਮੈਂ ਆਪਣਾ ਹੋਇਆ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਖੁਦ। ਜੇ ਹੁਣ ਮੈਂ ਨਾਂ ਲਵਾਂ ਦਾ ਰਿਸ਼ਤਾ ਦੱਸਾਂ ਤਾਂ ਠੀਕ ਹੈ, ਵੀਡੀਓ ਮੇਰੀਆਂ ਰੋਜ਼ ਵੇਖਦੇ ਨੇ ਉਹ, ਤੇ ਉਹਨਾਂ ਨੂੰ ਵੀ ਕਾਫੀ ਗੁੱਸਾ ਲੱਗੂਗਾ ਹਨਾ ਵੀ ਸਾਡਾ ਨਾਮ ਲੈ ਕੇ ਵੀਡੀਓ ਪਾਤੀ। ਤੇ ਦੀਦੀ ਮੈਂ ਉਹਨਾਂ ਨੂੰ ਉਦੋਂ ਤੋਂ ਘਰ ਖਵਾਉਣ ਲੱਗੀ ਜਦੋਂ ਤੋਂ ਜਗਮੀਤ ਦੇ ਪਾਪਾ ਹੈਗੇ ਸੀਗੇ ਇਸ ਤੇ ਦੁਨੀਆ ਤੇ। ਤੇ ਮੈਂ ਉਹਨਾਂ ਨੂੰ ਬਹੁਤ ਹੀ ਦਿੱਤਾ, ਉਹਨਾਂ ਦੇ ਮਾੜੇ ਵਕਤ 'ਚ ਵੀ ਕੰਮ ਆਈ, ਜਦੋਂ ਵੀ ਲੋੜ ਪਈ ਉਦੋਂ ਹੀ ਉਹਨਾਂ ਨੇ ਮੈਨੂੰ ਵਰਤਿਆ। ਜਦੋਂ ਵੀ ਮੈਨੂੰ ਮੇਰੇ ਕੋਲ ਪਰਮਾਤਮਾ ਦਾ ਦਿੱਤਾ ਬਹੁਤ ਕੁਝ ਸੀਗਾ ਤੇ ਹਾਲਾਤ ਬੰਦੇ ਨੂੰ ਮਜਬੂਰ ਕਰ ਦਿੰਦੇ। ਉਸ ਤੋਂ ਬਾਅਦ ਇਹਦੇ ਪਾਪਾ ਜਦੋਂ ਐਕਸਪਾਇਰ ਹੋ ਗਏ, ਉਹਨਾਂ ਬੰਦਿਆਂ ਨੇ ਮੇਰੀ ਸਾਰ ਨਹੀਂ ਲਈ, ਮੈਨੂੰ ਇੱਥੋਂ ਤੱਕ ਨਹੀਂ ਪੁੱਛਿਆ ਕਿ ਤੁਸੀਂ ਭੁੱਖੇ ਆ ਕਿ ਤਿਹਾਏ ਆ। ਆਪਣੇ ਸਕੇ ਹੋ ਕੇ ਦੇਖ ਲਓ। ਤੇ ਜੇ ਹੁਣ ਮੈਂ ਰਿਸ਼ਤਾ ਦੱਸੂਗੀ ਤਾਂ ਉਹ ਪਰਿਵਾਰ ਨੂੰ ਸਾਰੇ ਨੂੰ ਗੁੱਸਾ ਲੱਗੂਗਾ ਕਿ ਤੁਹਾਡੀ ਸੋਸ਼ਲ ਮੀਡੀਆ ਤੇ ਬੇਇੱਜ਼ਤੀ ਕਰਤੀ। ਤੇ ਗੁੱਸਾ ਉਦੋਂ ਆਉਂਦਾ ਹੁੰਦਾ ਕਿ ਮੇਰੇ ਆਪਣੇ ਸਕੇ ਜਮਾਂ ਇੱਕ ਬਲੱਡ ਸਾਡਾ, ਤੇ ਜਿਨ੍ਹਾਂ ਨੂੰ ਮੈਂ ਇੰਨਾ ਕਰਕੇ ਤੇ ਉਹਨਾਂ ਨੂੰ ਮੈਂ ਆਪਣੇ ਖੁਦ ਆਪਣੇ ਹੱਥੀਂ ਆਪਦਾ ਪੈਸਾ ਦੇ ਕੇ ਆਪ dushman ਬਣਾ ਲਿਆ। ਤੇ ਅੱਜ ਮੈਂ ਭੁੱਖੀ ਬੈਠੀ ਹੋਵਾਂ, ਮੈਂ ਤਿਹਾਈ ਬੈਠੀ ਹੋਵਾਂ, ਮੇਰੀ ਕੋਈ ਸਾਰ ਨਹੀਂ ਲੈਂਦਾ ਆ ਕੇ। ਠੀਕ ਹੈ ਜੀ, ਮੈਨੂੰ ਕੋਈ ਫੋਨ ਕਰਕੇ ਵੀ ਨਹੀਂ ਪੁੱਛਦਾ ਵੀ ਤੁਸੀਂ ਬਿਮਾਰ ਹੋ ਜਾਂ ਠੀਕ ਹੋ ਜਾਂ ਬੱਚੇ ਠੀਕ ਹੈ, ਕੋਈ ਨਹੀਂ ਪੁੱਛਦਾ। ਤੇ ਇੱਕ ਉਸ ਵਾਹਿਗੁਰੂ ਦੇ ਆਸਰੇ ਤੇ ਇਕੱਲੇ ਜ਼ਿੰਦਗੀ ਜੀ ਰਹੇ ਹਾਂ। ਤੁਸੀਂ ਇਹ ਦੇਖੋ ਕਿ ਅਸੀਂ ਤਿੰਨ ਭੈਣਾਂ, ਠੀਕ ਹੈ, ਤਿੰਨ ਭੈਣਾਂ ਤੇ ਤਿੰਨਾਂ ਭੈਣਾਂ ਦੇ ਵਿੱਚੋਂ ਮੇਰੇ ਕੋਲ ਇੱਕ ਵੀ ਮੇਰੀ ਭੈਣ ਨਹੀਂ ਆਉਂਦੀ। ਤੇ ਉਹਨਾਂ ਦੇ ਬੰਦੇ ਵੀ ਜਿੰਦੇ ਜਾਗਦੇ ਨੇ, ਸਭ ਕੁਛ ਆ ਉਹਨਾਂ ਕੋਲੇ, ਉਹਨਾਂ ਦਾ ਪਰਿਵਾਰ ਵੀ ਵਿਆਹਿਆ ਵਰਿਆ, ਸਭ ਕੁਛ ਆ। ਮੈਂ ਕੀ ਛੋਟੀ ਆ ਸਾਰਿਆਂ ਤੋਂ, ਤੇ ਮੇਰੇ ਕੋਲ ਅੱਜ ਤੱਕ ਜੋ ਮੈਂ ਇਸ ਘਰੇ ਆਈ ਹਾਂ ਨਵੇਂ ਘਰੇ, ਉਦੋਂ ਦਾ ਮੇਰੀਆਂ ਭੈਣਾਂ ਮੇਰੇ ਕੋਲ ਨਹੀਂ ਆਈਆਂ। ਤੇ ਅੱਛਾ ਤੁਸੀਂ ਦੱਸੋ, ਦੁੱਖ ਨਹੀਂ ਆਉਂਦਾ ਬੰਦੇ ਨੂੰ ਜਦੋਂ ਕੋਈ ਆਪਣੇ ਵੀ ਨਾ ਬਣਨ?
ਤੇ ਮੇਰਾ ਆਪਣਾ ਬਲੱਡ ਮੇਰੇ ਤੋਂ ਦੂਰ ਹੋ ਗਿਆ ਪੈਸੇ ਦੀ ਵਜ੍ਹਾ ਨਾਲ। ਤੇ ਇਸ ਕਰਕੇ ਮੈਂ ਵੀਡੀਓ ਅਪਲੋਡ ਕੀਤੀ ਸੀ ਦੀਦੀ। ਤੇ ਮੇਰੀ ਦੀਦੀ ਉਹ ਖਾਸ, ਮੈਂ ਉਹਨਾਂ ਨੂੰ ਬਹੁਤ ਰਿਸਪੈਕਟ ਕਰਦੀ ਹਾਂ ਉਹਨਾਂ ਦੀ, ਜਿਨ੍ਹਾਂ ਨੇ ਮੈਨੂੰ ਇਹ ਮੈਸੇਜ ਕੀਤਾ ਸੀਗਾ। ਕਹਿੰਦੇ ਵੀ ਤੁਸੀਂ ਇਹ ਵੀਡੀਓ ਕਿਉਂ ਪਾਈ, ਕੀ ਗੱਲ ਹੋ ਗਈ? ਦੇਖੋ ਦੀਦੀ, ਮੈਂ ਤੁਹਾਨੂੰ ਹੁਣ ਵੀ ਕਹਿੰਦੀ ਆ, ਜਦੋਂ ਨੂੰ ਵੀ ਕਿਸੇ ਨੂੰ ਵੀ ਪੈਸਾ ਦੇ, ਦੁਸ਼ਮਣ ਬਣਾਉਣਾ ਤਾਂ ਪੈਸਾ ਦੇ ਕੇ ਬਣਾ ਲਓ। ਮੈਂ ਖੁਦ ਨੇ ਆਪਣਾ ਬਲੱਡ ਹੀ ਆਪਣਾ ਦੁਸ਼ਮਣ ਬਣਾ ਲਿਆ ਪੈਸਾ ਦੇ ਕੇ। ਪੈਸਾ ਦੇ ਕੇ ਵੀ, ਉਹਨਾਂ ਦਾ ਭਲਾ ਕਰਕੇ ਵੀ ਮੈਂ ਆਪਣਾ ਬਲੱਡ ਨੂੰ ਦੁਸ਼ਮਣ ਬਣਾ ਲਿਆ ਤੇ ਮੇਰਾ ਬਲੱਡ ਅੱਜ ਮੇਰੇ ਹੀ ਕੰਮ ਨਹੀਂ ਆਉਂਦਾ। ਮੈਨੂੰ ਕਦੇ ਦੁੱਖ ਦੇ ਨਹੀਂ ਪੁੱਛਿਆ, ਸੁੱਖ ਦਾ ਨਹੀਂ ਪੁੱਛਿਆ। ਮੈਂ ਬਿਮਾਰ ਹੋਵਾਂ, ਮੈਂ ਠੀਕ ਹੋਵਾਂ, ਸਾਨੂੰ ਰੋਟੀ ਜੁੜੇ ਨਾ ਜੁੜੇ, ਜਦੋਂ ਕਿ ਅਸੀਂ ਗੁਰੂ ਘਰ ਦੇ ਵਿੱਚੋਂ ਪ੍ਰਸ਼ਾਦਾ ਛਕਦੇ ਰਹੇ, ਸਾਨੂੰ ਕਿਸੇ ਨੇ ਉਦੋਂ ਵੀ ਨਹੀਂ ਆਖਿਆ ਵੀ ਆਹ ਤੁਹਾਨੂੰ ਅਸੀਂ ਥੋੜਾ ਘਣਾ ਰਾਸ਼ਨ ਹੀ ਦੇ ਚੱਲੀਏ। ਠੀਕ ਹੈ ਜੀ। ਤੇ ਇਸ ਕਰਕੇ ਮੈਂ ਵੀਡੀਓ ਅਪਲੋਡ ਕੀਤੀ ਸੀ। ਮਨ ਬਹੁਤ ਭਾਵੁਕ ਹੋ ਗਿਆ ਸੀ ਤੇ ਮੈਂ ਭਾਵੁਕ ਮਨ ਨਾਲ ਵੀਡੀਓ ਅਪਲੋਡ ਕੀਤੀ ਸੀ ਦੀਦੀ। ਤੇ ਹੁਣ ਮੈਂ ਤੁਹਾਨੂੰ ਸਾਰਾ ਰਿਪੀਟ 'ਚ ਹੀ ਦੱਸਤਾ ਵੀ ਇਸ ਕਰਕੇ ਮੈਂ ਵੀਡੀਓ ਅਪਲੋਡ ਕੀਤੀ ਸੀ। ਜੇ ਵੀ ਕੋਈ ਦੁਸ਼ਮਣ ਬਣਾਉਣਾ ਤਾਂ ਉਹਨੂੰ ਸਿਰਫ ਪੈਸਾ ਦੇ ਦਿਓ, ਉਹਦਾ ਚੰਗਾ ਕੰਮ ਕਰ ਦਿਓ ਕੋਈ, ਤਾਂ ਉਹ ਆਪਣਾ ਦੁਸ਼ਮਣ ਪੱਕਾ ਬਣੂ। ਕਿਉਂ? ਆਪਾਂ ਮੰਗਣਾ ਖੁਦ ਨਹੀਂ ਤਾਂ ਗੁਰੂ ਤੋਂ ਮੰਗੋ, ਕਿਉਂਕਿ ਜਿਹੜਾ ਗੁਰੂ ਦਿੰਦਾ ਆਪਾਂ ਨੂੰ, ਤੇ ਗੁਰੂ ਤੇ ਆਸ ਰੱਖਾਂਗੇ ਤਾਂ ਗੁਰੂ ਆਪਣੀ ਤਲੀ ਤੇ ਜੋ ਰੱਖ ਦੂਗਾ ਤਾਂ ਚੱਕਦਾ ਨਹੀਂ। ਤੇ ਜੇ ਉਹੀ ਭੈਣ ਭਰਾ ਜਿਹੜੇ ਜਿਨ੍ਹਾਂ ਨੂੰ ਆਪਾਂ ਦਿੱਤਾ ਹੁੰਦਾ, ਜੇ ਆਪਾਂ ਉਹਨਾਂ ਤੋਂ ਮੰਗਦੇ ਆ ਜਾਂ ਆਪਾਂ ਨੂੰ ਉਹ ਦਿੰਦੇ ਆ, ਤਾਂ ਆਪਣੇ ਸਵੇਰੇ ਤਲੀ ਤੇ ਰੱਖ ਕੇ ਸ਼ਾਮ ਨੂੰ ਚੱਕ ਲੈਂਦੇ ਆ ਤੇ ਸੁਣਾ ਵੀ ਦਿੰਦੇ ਆ ਵੀ ਸਾਨੂੰ ਤੁਹਾਨੂੰ ਫਲਾਣੇ ਟਾਈਮ 'ਚ ਅਸੀਂ ਇੰਨਾ ਦਿੱਤਾ ਸੀ, ਤੁਹਾਡੇ ਫਲਾਣੇ ਟਾਈਮ 'ਚ ਅਸੀਂ ਇੰਨਾ ਕਾ ਦੇ ਕੀਤਾ, ਸਾਥ ਦਿੱਤਾ ਸੀ। ਪਰ ਮਾੜੇ ਸਮੇਂ 'ਚ ਕੋਈ ਸਾਥ ਨਹੀਂ ਦਿੰਦਾ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ। ਤੇ ਮੈਂ ਇੰਨੇ ਕੁ ਵਕਤ ਤੂਫਾਨ ਕੱਟ ਲਏ ਤਾਂ ਮੈਂ ਉਸ ਪਰਮਾਤਮਾ ਦੇ ਆਸਰੇ ਨਾਲ ਕੱਟ ਲਏ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਮੈਂ ਪੱਲਾ ਫੜਿਆ, ਉਹ ਮੈਨੂੰ ਜਿੱਧਰ ਨੂੰ ਲਈ ਜਾਂਦੇ ਤੇ ਮੈਂ ਜਾਈ ਜਾਂਦੀ ਹਾਂ। ਦੀਦੀ, ਮੇਰੀ ਕਹਾਣੀ ਬਹੁਤ ਲੰਬੀ ਹੈ ਤੇ ਮੈਂ ਹੁਣ ਇਹਨੂੰ ਤੁਹਾਨੂੰ ਸ਼ਾਰਟ ਕਰਕੇ ਸੁਣਾਤੀ ਵੀ ਮੈਂ ਇਸ ਦੁਖੀ ਮਨ ਨਾਲ ਵੀਡੀਓ ਪਾਈ ਸੀ, ਤਾਂ ਮੇਰਾ ਮਨ ਦੁਖੀ ਹੋਇਆ ਸੀ ਤੇ ਤਾਂ ਮੈਂ ਵੀਡੀਓ ਅਪਲੋਡ ਕੀਤੀ ਸੀ ਇਹ। ਕਿਉਂਕਿ ਅੱਜ ਕੱਲ ਪੈਸਾ ਹੀ ਬੰਦੇ ਨੂੰ ਅੱਗੇ ਲਿਜਾਂਦਾ ਤੇ ਪੈਸਾ ਹੀ ਬੰਦੇ ਨੂੰ ਪਿੱਛੇ ਲਿਆਉਂਦਾ। ਇੱਕ ਮੈਂ ਹੋਰ ਵੀਡੀਓ ਅਪਲੋਡ ਕੀਤੀ ਸ਼ਾਰਟ, ਕੋਈ ਭੈਣ ਸੀਗੀ ਤੇ ਮੈਂ ਵੈਸੇ ਦੇਖ ਰਹੀ ਸੀ ਫੋਨ ਤੇ ਲਾਈਵ ਸੀ ਉਹਨਾਂ ਦਾ ਚੱਲੀ ਜਾਂਦਾ। ਉਹ ਭੈਣ ਦਾ 1 ਲੱਖ ਤੇ 300, ਤਿੰਨ ਨਹੀਂ, 3000 ਫੋਲੋਵਰ ਹੈਗੇ ਆ ਉਹਨਾਂ ਦੇ ਤੇ ਸਬਸਕ੍ਰਾਈਬਰ ਹੈਗੇ ਆ ਉਹਨਾਂ ਦੇ। ਤੇ ਮੈਂ ਸ਼ਾਰਟ ਵੀਡੀਓ ਵੀ ਅਪਲੋਡ ਕੀਤੀ ਤੇ ਮੈਂ ਨਾ ਉਹਨਾਂ ਦੇ ਲਾਈਵ 'ਚ ਕਮੈਂਟ ਕੀਤਾ, ਫਤਿਹ ਬੁਲਾਈ ਪਹਿਲਾਂ ਮੈਂ, ਮੇਰਾ ਫਤਿਹ ਦਾ ਰਿਪਲਾਈ ਦਿੱਤਾ, ਦੇਤਾ, ਮੈਂ ਨਹੀਂ ਕਹਿੰਦੀ ਵੀ ਨਹੀਂ ਦਿੱਤਾ, ਮੇਰਾ ਫਤਿਹ ਦਾ ਰਿਪਲਾਈ ਦੇਤਾ। ਤੇ ਜਾ ਕੇ ਉਦੋਂ ਮੈਂ ਇੱਕ ਦੋ ਕਮੈਂਟ ਹੋਰ ਕੀਤੇ, ਮੇਰਾ ਕੋਈ ਰਿਪਲਾਈ ਨਹੀਂ ਦਿੱਤਾ। ਉਸ ਤੋਂ ਮੇਰੇ ਬਾਅਦ ਮੇਰੇ ਇੱਕ ਮਗਰ ਇੱਕ ਭਰਾ ਨੇ ਕਮੈਂਟ ਕੀਤਾ, ਉਹਨੇ ਲਿਖਿਆ ਕਿ ਜੈ ਮਾਤਾ ਦੀ। ਉਹਦਾ ਕੋਈ ਰਿਪਲਾਈ ਨਹੀਂ ਦਿੱਤਾ। ਉਹਨੇ ਦੁਬਾਰਾ ਫੇਰ ਰਿਪੀਟ 'ਚ ਲਿਖਤਾ ਜੈ ਮਾਤਾ ਦੀ, ਤਾਂ ਉਹਦਾ ਫੇਰ ਵੀ ਰਿਪਲਾਈ ਨਾ ਦਿੱਤਾ। ਉਹਨੇ ਫੇਰ ਤੀਜੀ ਵਾਰ ਵੀ ਲਿਖਤਾ ਜੈ ਮਾਤਾ ਦੀ। ਉਹਨੂੰ ਅੱਗੋਂ ਜਵਾਬ ਪਤਾ ਕੀ ਮਿਲਿਆ? ਕਹਿੰਦੇ ਬਈ ਵਾਰੀ ਵਾਰੀ ਨਾ ਇੱਕੋ ਗੱਲ ਲਿਖਿਆ ਕਰੋ, ਸਾਡੇ ਤੋਂ ਇੰਨਾ ਟਾਈਮ ਨਹੀਂ ਹੁੰਦਾ ਸਾਡੇ ਕੋਲੇ ਪੜ੍ਹਨ ਨੂੰ। ਦੇਖੋ ਜੀ, ਜਿੰਨਾ ਭੈਣ ਭਰਾਵਾਂ ਦੇ ਨਾਲ ਆਪਾਂ ਉੱਪਰ ਜਾਂਦੇ ਆ, ਜਿੰਨਾ ਭੈਣ ਭਰਾਵਾਂ ਦੇ ਨਾਲ ਆਪਣਾ ਚੈਨਲ ਗਰੋ ਕਰਦਾ, ਜਿਨ੍ਹਾਂ ਨਾਲ ਆਪਾਂ ਨੂੰ ਅਰਨਿੰਗ ਹੁੰਦੀ ਆ, ਉਹ ਭੈਣ ਭਰਾਵਾਂ ਦੀ ਆਪਾਂ ਜਦੋਂ ਨਿਰਾਦਰੀ ਕਰਨ ਲੱਗ ਜਾਂਦੇ, ਪਹਿਲਾਂ ਤਾਂ ਆਪਾਂ ਉਹਨਾਂ ਭੈਣ ਭਰਾਵਾਂ ਦੀ ਮਿੰਨਤਾਂ ਕਰਦੇ ਆ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੇ ਚੈਨਲ ਨੂੰ ਵੀਡੀਓ ਦੇਖੋ, ਸਾਡੇ ਬਲੌਗ ਦੇਖੋ। ਪਹਿਲਾਂ ਤਾਂ ਆਪਾਂ ਉਹਨਾਂ ਦੀ ਮਿੰਨਤਾਂ ਕਰਦੇ ਹਾਂ ਤੇ ਜਦੋਂ ਆਪਾਂ ਨੂੰ ਚੰਗੀ ਅਰਨਿੰਗ ਹੋਣ ਲੱਗ ਜਾਂਦੀ ਹੈ ਤੇ ਉਦੋਂ ਆਪਾਂ ਉਹਨਾਂ ਦੇ ਕਮੈਂਟ ਪੜ੍ਹਨੋਂ ਵੀ ਹਟ ਜਾਂਦੇ ਹਾਂ। ਇਹ ਵੀਡੀਓ ਵੀ ਮੈਂ ਸ਼ਾਰਟ ਅਪਲੋਡ ਕੀਤੀ ਹੋਈ ਸੀ, ਇਹ ਮੇਰੇ ਨਾਲ ਖੁਦ ਨਾਲ ਹੋਇਆ ਸੀ ਤੇ ਮੈਂ ਵੀ ਦੋ ਤਿੰਨ ਕਮੈਂਟ ਕੀਤੇ, ਮੇਰਾ ਵੀ ਕੋਈ ਰਿਪਲਾਈ ਨਹੀਂ ਦਿੱਤਾ। ਵੈਸੇ ਮੈਂ ਜਿਹਦੇ ਮੈਂ ਲਾਈਵ ਮੇਰੇ ਸਾਹਮਣੇ ਆ ਜੇ, ਮੈਂ ਹਰੇਕ ਦੇ ਕਮੈਂਟ ਕਰ ਦਿੰਦੀ ਹੁੰਦੀ ਆ, ਮੈਨੂੰ ਕੋਈ ਆਕੜ ਮਜਾਜ ਨਹੀਂ ਹੈਗਾ। ਆਪਾਂ ਫਤਿਹ ਬੁਲਾ ਦੇਈਦੀ ਅਗਲੇ ਨੂੰ, ਚੰਗੀ ਲੱਗੇ ਮਾੜੀ ਲੱਗੇ ਅਗਲੇ ਨੂੰ, ਉਹ ਅਗਲੇ ਦੀ ਇੱਛਾ ਹੁੰਦੀ ਹੈ, ਹਨਾ। ਤੇ ਹਾਂਜੀ, ਹੁਣ ਵੀਡੀਓ ਬਹੁਤ ਲੰਬੀ ਹੁੰਦੀ ਹੈ, ਇਸ ਕਰਕੇ ਮੈਂ ਤੁਹਾਡੇ ਤੋਂ ਆਗਿਆ ਮੰਗਦੀ ਹਾਂ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਦੁਬਾਰਾ ਰਿਪੀਟ ਕਰ ਦਿਆਂ ਕਿ ਦੀਦੀ ਤਾਂ ਤੁਸੀਂ ਮੈਨੂੰ ਪੁੱਛਿਆ ਸੀ ਤੇ ਮੈਂ ਤੁਹਾਨੂੰ ਦੱਸਤਾ ਵੀ ਇਸ ਗੱਲੋਂ ਮੇਰਾ ਮਨ ਭਾਵੁਕ ਹੋਇਆ ਸੀ ਤੇ ਮੈਂ ਤਾਂ ਵੀਡੀਓ ਅਪਲੋਡ ਕੀਤੀ ਸੀ ਸ਼ਾਰਟ। ਪੈਸਿਆਂ ਵੱਲ ਤੁਸੀਂ ਕਿਹਾ ਸੀ ਨਾ ਪੈਸਿਆਂ ਦਾ ਕੀ ਰੌਲਾ ਤੇ ਪੈਸਿਆਂ ਦੀ ਵੀਡੀਓ ਕਿਉਂ ਅਪਲੋਡ ਕੀਤੀ। ਪਹਿਲਾਂ ਮੈਂ ਤੁਹਾਨੂੰ ਮੈਸੇਜ ਕੀਤਾ ਸੀ, ਤੁਸੀਂ ਮੇਰੇ ਲਾਈਵ 'ਚ ਆ ਜਿਓ ਤੇ ਮੈਂ ਤੁਹਾਨੂੰ ਲਾਈਵ 'ਚ ਸਾਰਾ ਕੁਝ ਦੱਸ ਦੂੰਗੀ। ਤੇ ਤੁਸੀਂ ਫਿਰ ਮੈਂ ਸੋਚਿਆ ਕਿ ਆਪਾਂ ਵੀਡੀਓ ਹੀ ਬਣਾ ਦਿੰਦੇ ਹਾਂ ਤੇ ਦੀਦੀ ਵੇਖ ਲੈਣਗੇ। ਠੀਕ ਹੈ ਜੀ। ਮਨ ਬਹੁਤ ਦੁਖੀ ਹੁੰਦਾ ਤੇ ਇਸ ਕਰਕੇ ਮੈਂ ਹੁਣ ਫਤਿਹ ਦੀ ਆਗਿਆ ਮੰਗਦੀ ਤੁਹਾਡੇ ਕੋਲੋਂ। ਵੀਡੀਓ ਲੰਬੀ ਹੋ ਜਾਂਦੀ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।